ਆਪਣੇ ਪਿੰਡ ਨਾ ਕੋਠਾ ਗੁਰੂ ਵਿਖੇ ਅੱਜ ਹਲਕਾ ਰਾਮਪੁਰਾ ਫੂਲ ਬਲਕਾਰ ਸਿੱਧੂ ਉਹ ਆਪਦਾ ਨਸ਼ਿਆਂ ਦੇ ਜਿਹੜੀ ਵਿਰੁੱਧ ਇਹਨਾਂ ਦੀ ਮੁਹਿੰਮ ਛੇੜੀ ਹੋਈ ਆ, ਉਹਦੇ ਸੰਬੰਧ ਦੇ ਵਿੱਚ ਆਇਆ ਸੀ। ਤੇ ਆ ਕ੍ਰਾਂਤੀਕਾਰੀ ਵਾਲੇ ਸਿੱਧੂਪੁਰ ਵਾਲੇ ਇਹਨਾਂ ਨੇ ਆਪਦਾ ਕਿਹਾ ਵੀ ਸਵਾਲ ਇਹਨਾਂ ਨੇ ਪੁੱਛਣੇ ਹੋਣਗੇ, ਸਵਾਲ ਜਵਾਬ ਕੋਈ ਆਪਦੇ ਕਰਨੇ ਹੋਣਗੇ। ਤੇ ਪ੍ਰਸ਼ਾਸਨ ਨੇ ਤੇ ਇਹਨਾਂ ਦੇ ਲੀਡਰਾਂ ਨੇ ਕਹਿਤਾ ਵੀ ਕੋਈ ਗੱਲ ਨਹੀਂ, ਤੁਹਾਡੀ ਗੱਲ ਕਰਾਵਾਂਗੇ। ਯਾਰ ਗੱਲ ਇਹ ਆ ਵੀ ਇਹ ਕਿੱਡੀ ਗੱਲ ਹੁੰਦੀ ਹੈ, ਗੱਲ ਅਗਲੇ ਨੂੰ ਕਹੇ ਵੀ ਬਾਈ ਗੱਲ ਇਹ ਆ,
ਆਪਣੇ ਪਿੰਡਾਂ
ਜਿਹੜੇ ਪਿੰਡ ਦੇ ਲੀਡਰ ਆ ਉਹ ਵੀ ਜਿਹੜੇ ਨਾਲ ਹੁੰਦੇ ਇਹਨਾਂ ਦੇ ਆ, ਜਿਹੜਾ ਹੁਣ ਗੱਲ ਕਰ ਰਿਹਾ ਪੀਏ ਆ ਜਾਂ ਕੋਈ ਇਹਦਾ ਮੇਨ ਬੰਦਾ, ਉਹ ਇਹ ਗੱਲ ਕਹਿ ਸਕਦਾ ਸੀ ਬਾਈ ਗੱਲ ਇਹ ਦਲੀਲਬਾਜੀ ਨਾਲ ਵਰ ਸਵਾਬ ਕਰੋ, ਜਵਾਬ ਲਓ, ਜਵਾਬ ਹਰ ਗੱਲ ਦਾ ਜਵਾਬ ਤੁਹਾਡੀ ਦਾ ਦੇਵਾਂਗੇ।
ਹੋਈ ਵੀ ਆਪਸ ਵਿੱਚ ਕੱਲ ਨੂੰ ਟਾਈਮ ਲੈ ਕੇ
ਤੇ ਯਾਰ ਇਹ ਬਾਹਰ 'ਚ ਖੜੇ ਰਹੇ, ਇਹਨਾਂ ਨੂੰ ਭਰੋਸੇ 'ਚ ਲੈ ਕੇ ਤੇ ਸੰਤਾਂ ਦੇ ਡੇਰਾ ਉਹ ਪਿਛਲੇ ਬਾਰ ਕੱਢਤਾ ਉਹਨੂੰ।
ਉਹਨਾਂ ਨੇ ਸਾਤੋਂ ਕੱਲ ਦਾ ਟਾਈਮ ਲਿਆ ਸੀਗਾ ਵੀ ਅਸੀਂ ਕੱਲ
ਯਾਰ ਚੋਰ ਤਾਂ ਤੁਸੀਂ ਆਪਦੀ ਆਪ ਹੀ ਬਣ ਗਏ,
ਵੀ ਜਿੰਨਾ ਨੁਕਸਾਨ ਹੋਇਆ। ਹਾਂਜੀ,
ਚੋਰ ਤਾਂ ਤੁਸੀਂ ਇਸ ਗੱਲ 'ਚ ਆਪਦੀ ਆਪ ਹੀ ਬਣ ਗਏ। ਤੁਸੀਂ ਯਾਰ 20 ਬੰਦੇ ਆ ਇਹ 20 ਬੰਦੇ ਜਥੇਬੰਦੀ ਦੇ ਆ, 25 ਹੋਣਗੇ, 30 ਹੋਣਗੇ। ਜਾਂ ਤੁਸੀਂ ਆ ਕੇ ਇਹਨਾਂ ਦੀ ਗੱਲ ਸੁਣੋ ਦਲੀਲਬਾਜੀ ਨਾਲ, ਤੁਸੀਂ ਜਵਾਬ ਦਿਓ ਇਹਨਾਂ ਦੀਆਂ ਗੱਲਾਂ ਦੇ। ਜੇ ਕੋਈ ਪੁੱਛਦੇ ਆ ਤੁਹਾਡੇ ਕੋਈ ਇਹਨਾਂ ਦੇ ਹੱਥ 'ਚ ਕੋਈ ਐਂ ਤਾਂ ਹੈ ਨਹੀਂਗਾ ਵੀ ਕੋਈ ਹੱਥ ਦੇ ਵਿੱਚ ਇਹਨਾਂ ਦੇ ਅਸਲਾ ਗਾ। ਯਾਰ ਇਸ ਗੱਲੋਂ ਇਹ ਗੱਲ ਇਹ ਆ, ਚਲੋ ਵਧੀਆ ਕੰਮ ਆ ਨਸ਼ੇ ਵਾਲੀ ਜਿਹੜੀ ਮੁਹਿੰਮ ਛੇੜੀ ਵੀ ਆ, ਚੰਗੀ ਗੱਲ ਆ, ਪਰ ਇਹ ਗੱਲ ਵਧੀਆ ਨਹੀਂ।
ਗੁੰਮਰਾਹ ਕਾਹਦੇ ਆ ਜੀ? ਤੁਸੀਂ ਐਂ ਕਰੋ ਜੀ, ਨਾਲ ਚੱਲੋ ਜਿੱਥੇ ਗ੍ਰਾਂਟ
ਸਵੇਰ ਨੂੰ ਵੋਟਾਂ ਲੈਣ ਪਿੰਡ 'ਚ ਹੀ ਆਉਣਾ, ਘਰਾਂ 'ਚ ਆਉਣਾ, ਇਹ ਤੁਹਾਨੂੰ ਇਹ ਗੱਲਾਂ ਦੇ ਖਮਿਆਜੇ ਆ ਜਿਹੜੇ ਇਹ ਭੁਗਤਣੇ ਪੈਣਗੇ। ਤੇ ਪਹਿਲੀ ਗੱਲ ਤਾਂ ਪਿੰਡ ਦੇ ਲੀਡਰਾਂ ਨੂੰ ਇਹ ਗੱਲ ਚਾਹੀਦੀ ਸੀ, ਪਿੰਡ ਦੇ ਲੀਡਰ MLA ਨੂੰ ਕਹਿੰਦੇ ਵੀ ਗੱਲ ਇਹ ਆ, ਬੇਸ਼ੱਕ ਦੀ ਯਾਰ ਐਵੇਂ ਕਹਿੰਦੇ ਵੀ ਕੈਮਰੇ ਪਾਸੇ ਰੱਖ ਦਿਓ।
ਹਾਂਜੀ ਹਾਂਜੀ।
ਤੇ ਇਹ ਗੱਲਾਂ ਵੈਸੇ ਮਾੜੀਆਂ ਲੀਡਰਾਂ ਵਾਸਤੇ। ਤੇ ਆਪ ਹੀ ਭਗਵੰਤ ਮਾਨ ਇਹ ਗੱਲ ਕਹਿਣਾ ਹੁੰਦਾ ਸੀ, ਤੁਸੀਂ ਘੇਰ ਕੇ ਸਵਾਲ ਪੁੱਛਿਆ ਕਰੋ, ਇਹ ਲਾਏ ਵੀ ਭਗਵੰਤ ਮਾਨ ਨੇ ਆ।
ਧੰਨਵਾਦ ਵੀ ਕਰਿਆ ਜੀ ਉਹਨਾਂ ਦਾ। ਅਸੀਂ 9,35,000 ਰੁਪਇਆ, 9,35,000 ਰੁਪਇਆ ਗ੍ਰਾਂਟ ਦਿੱਤੀ ਆ ਆਰਟੀਆਈ ਪਵਾ ਕਮਰਿਆਂ ਲਈ।
ਤੇ ਜਦੋਂ ਭਰਾਵੋ ਕੁਰਸੀਆਂ ਤੇ ਬਹਿ ਜਾਂਦੇ ਆ, ਕੋਈ ਨਹੀਂ, ਸਭ ਕੀੜੇ ਮਕੌੜੇ ਲੱਗਦੇ ਇਹਨਾਂ ਨੂੰ।
ਉਹ ਮਾੜਾ ਕਰਿਆ ਗਰੀਬਾਂ ਲਈ?
ਠੀਕ ਆ, ਆਪਾਂ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ, ਚੰਗੀ ਗੱਲ ਆ ਜੇ ਕੋਈ ਆਪਦਾ ਕੋਈ ਚੰਗਾ ਕੰਮ ਕਰ ਦੇਣਗੇ
ਮਾੜਾ ਕਰਿਆ? ਇੱਕ ਵਾਰੀ ਬੋਲ ਕੇ ਦੱਸ ਦਿਓ, ਮਾੜਾ ਕਰਿਆ ਗਰੀਬਾਂ ਲਈ 9 ਲੱਖ ਰੁਪਇਆ ਦੇਤਾ? ਅਸੀਂ ਉਹਨਾਂ ਨੂੰ ਵੀ ਸ਼ਲਾਘਾ ਕਰੋ, ਅਸੀਂ ਉਹਨਾਂ ਦਾ ਵੀ ਧੰਨਵਾਦ
ਤੇ ਆਹ ਨਸ਼ੇ ਵਾਲੇ ਮੁੱਦੇ ਤੇ, ਪਰ ਕਾਹਦੇ ਹੋਣੇ ਆ ਇਹ? ਠੀਕ ਆ, ਵੱਡੇ ਲੈਵਲ ਤੇ ਚਲੋ ਫੜੀਆਂ ਜਾਂਦੀਆਂ, ਪਰ ਪਿੰਡ ਲੈਵਲ ਤੇ ਜਾਂ ਕੋਈ ਛੋਟੇ ਲੈਵਲ ਤੇ ਤਾਂ ਰੁਕਣਾ ਇਹ ਮੁਸ਼ਕਲ ਆ। ਤੇ ਬਾਕੀ ਆਪਣੇ ਮੂਹਰੇ ਰਿਜ਼ਲਟ ਆ ਜਾਊਗਾ। ਤੇ ਇਹ ਬਹੁਤ ਜਾਣੀ ਕਿ ਤੁਸੀਂ ਦੱਸੋ ਵੀ ਇਹ ਗੱਲ ਮਾੜੀ ਆ ਜਾਂ ਚੰਗੀ ਆ, ਜਿਹੜਾ ਸੰਤਾਂ ਦੇ ਮਗਰਲੇ ਗੇਟ ਜਿਹੜਾ MLA ਨੇ ਜਾਣਾ ਕਚਾਨੀ ਦੇ ਕੇ, ਤੇ ਫਿਰ ਆਉਣਾ ਜਾਣਾ ਤਾਂ ਫਿਰ ਵੀ ਆ।
ਫਿਰ ਇਹ ਹੋਰ ਉਦੋਂ ਵੱਧ ਜਾਣੇ ਜਾ ਕੇ ਵੱਧ ਘੱਟ ਕਰਕੇ ਫਿਰ ਘੇਰਨਗੇ। ਇਹ ਤਾਂ ਜਵਾਬ ਤਾਂ ਦੇਣੇ ਹੀ ਪੈਣੇ ਆ ਅਫਸਰ ਨੂੰ। ਜੇ ਤੁਹਾਡੇ ਕੋਲੇ ਤੁਸੀਂ ਪਹਿਲਾਂ ਕਿੰਨਾ ਚਿਰ ਬਲਕਾਰ ਸਿੱਧੂ ਆਪਦਾ ਗਾਇਕੀ ਦੇ ਕਿੱਤੇ ਨਾਲ ਜੁੜਿਆ ਹੋਇਆ ਸੀ, ਕੌਣ ਪੁੱਛਦਾ ਸੀ ਉਹਨਾਂ ਤੋਂ ਸਵਾਲ? ਲੋਕ ਪੈਸੇ ਵੀ ਦਿੰਦੇ ਸੀ, ਮੌਜ ਨਾਲ ਤਾੜੀਆਂ ਵੀ ਮਾਰਦੇ ਸੀ ਤੇ ਮੂਹਰੇ ਬਹਿ ਕੇ
ਅਸੀਂ ਆਖਿਆ ਸੀ ਬੈਠ ਕੇ
ਵੇਖਣ ਆਉਂਦੇ ਸੀ ਲੋਕ। ਅੱਜ ਜੇ ਤੁਹਾਡੇ ਕੋਲੇ ਜ਼ਿੰਮੇਵਾਰੀ ਆ, ਤੁਸੀਂ ਸਰਕਾਰ ਦੇ ਨੁਮਾਇੰਦੇ ਆ, MLA ਆ, 42 ਪਿੰਡਾਂ ਦੀ ਤੁਹਾਡੇ ਕੋਲੇ ਕਮਾਂਡ ਆ 43 ਦੀ, ਤੇ ਸਵਾਲ ਜਵਾਬ ਤਾਂ ਤੁਹਾਨੂੰ ਦੇਣੇ ਪੈਣੇ ਆ।
ਅਸੀਂ ਤਾਂ ਆਪਦੇ ਮੁੱਦੇ ਲੈ ਕੇ ਭੇਜਿਆ ਕਿਉਂ ਭੇਜਿਆ?
ਅੱਜ ਦੇ ਦਿਓ, ਵੋਟਾਂ ਵੇਲੇ ਦੇ ਦਿਓ, ਨਹੀਂ ਮੁੜ ਕੇ ਹੰਸ ਰਾਜ ਨੂੰ ਮਗਰ ਗੱਡੀਆਂ ਤੁਹਾਡੇ ਭੱਜੀਆਂ ਫਿਰਿਆ ਕਰਨਗੀਆਂ, ਮੂਹਰੇ ਤੁਹਾਡੀਆਂ ਗੱਡੀਆਂ ਤੇ ਮਗਰ ਯੂਨੀਅਨ ਦੀਆਂ ਜਥੇਬੰਦੀ ਦੀਆਂ।
ਤੁਸੀਂ ਤਾਂ ਫੜਿਆ,
ਇਹ ਮੇਰੇ ਹਿਸਾਬ ਨਾਲ ਚੰਗੀ ਨਹੀਂ ਲੱਗੀ ਮੈਨੂੰ ਤਾਂ ਗੱਲ। ਤੁਸੀਂ ਵੇਖੋ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹ ਗੱਲ ਕਿੰਨੀ ਕੁ ਜਾਇਜ਼ ਆ।
ਲਿਖਾਉਣ ਚੱਲੇ, ਤੁਸੀਂ ਫੜਿਆ, ਤੁਸੀਂ ਚਿੱਟੇ ਵਾਲੇ ਫੜਦੇ ਨਹੀਂ,
ਵੀ ਪ੍ਰਸ਼ਾਸਨ ਤੇਰੇ ਕੋਲੇ ਨਾਲ ਆ, ਪੁਲਿਸ ਨਾਲ ਆ,
ਲਿਖਾਉਣ ਚੱਲੇ ਤੁਹਾਨੂੰ ਫੜ ਲੈਂਦੇ, ਲਿਖਾਉਣ ਵਾਲੇ ਚੋਰ ਨੂੰ ਫੜਨਾ।
ਐਵੇਂ ਉਹ ਇੱਕ ਮੂਹਰੇ ਹੋਰ ਨਾਲ ਉਹਨੂੰ ਕਰਤਾ, ਉਹ ਪਤਾ ਨਹੀਂ ਕੀ ਆ, ਪਤਾ ਨਹੀਂ ਕੌਣ ਆ, ਕੋਈ ਨੁਮਾਇੰਦਾ, ਉਹ ਸਿਆਪੇ ਦੀ ਜੜ। ਉਹ ਅੱਗੇ ਵੀ ਉਹ ਬੋਲਦਾ ਧੌਂਸ ਦੇ ਵਿੱਚ, ਅੱਤ ਲੱਪੀਆਂ ਦੇ ਵਿੱਚ, ਪਾਵਰ ਦੇ ਨਸ਼ੇ ਦੇ ਵਿੱਚ, ਉਹ ਫਿਰ ਹਰ ਇੱਕ ਬੰਦੇ ਨੂੰ ਗੱਲ ਚੁੱਭਦੀ ਆ। ਜਿਹੜੇ ਹਿਸਾਬ ਨਾਲ ਉਹ ਗੱਲ ਕਰਦਾ, ਉਹ ਗੱਲ ਕਰਨ ਦਾ ਤਰੀਕਾ ਨਹੀਂ।
ਆਪਾਂ ਗੱਲ ਕਰਨੀ ਇਕੱਲੇ ਐਮਐਲਏ ਦਾ ਬਸ,
MLA ਸਾਹਿਬ ਨੂੰ ਬੇਨਤੀ ਆ ਵੀ ਉਹ ਬੰਦੇ ਨੂੰ ਤੁਸੀਂ ਪਿੱਛੇ ਕਰਕੇ ਕੋਈ ਹੋਰ ਬੰਦਾ ਜਿਹੜਾ ਕੋਈ ਸਹਿਜ ਮਤੇ ਨਾਲ ਗੱਲ ਕਿਸਾਨਾਂ ਦੀ ਸੁਣ ਸਕੇ, ਕਿਸਾਨਾਂ ਦੀ ਗੱਲ ਦਲੀਲ ਦੇ ਨਾਲ ਗੱਲ ਸੁਣਨ ਨਾਲ ਅੱਧਾ ਦੁੱਖ ਰਹਿ ਜਾਂਦਾ।
ਆਪਾਂ ਹੋਰ ਗੱਲ ਹੀ ਨਹੀਂ ਕਰਨੀ ਕਿਸੇ ਨਾਲ।
ਚਲੋ ਜਿੰਨੀ ਤੁਹਾਡੇ ਹੱਥ 'ਚ ਕਮਾਂਡ ਆ, ਕਰਨਾ ਤੁਸੀਂ ਉਨਾ ਹੀ ਆ, ਤੇ ਗੱਲ ਸੁਣਨ ਦੇ ਨਾਲ ਬੰਦੇ ਦਾ ਅੱਧਾ ਰੋਗ ਕੱਟਿਆ ਜਾਂਦਾ। ਜਿਵੇਂ CM ਸਾਹਿਬ ਕਹਿੰਦੇ ਹੁੰਦੇ ਆ ਆਪ ਹੀ ਮੁੱਖ ਮੰਤਰੀ ਵੀ ਬੰਦੇ ਦੀ ਗੱਲ ਸੁਣਨ ਨਾਲ ਅੱਧੀ ਬਿਮਾਰੀ ਦੂਰ ਹੋ ਜਾਂਦੀ ਹੈ। ਤੇ ਇਹ ਜੇ ਤੁਸੀਂ ਐਂ ਅੰਦਰਲੇ ਵਾਰਾਂ ਥਾਣੀ ਭੱਜਣ ਲੱਗ ਗਏ ਤੇ ਹਰੇਕ ਥਾਂ ਤਾਂ ਤਿੰਨ ਤਿੰਨ ਵਾਰ ਹੁੰਦੀ ਨਹੀਂ, ਤਕਰੀਬਨ ਜਿਹੜੇ ਵਾਰ ਆਉਂਗੇ ਉਸੇ ਵਾਰ ਹੀ ਮੁੜਨਾ ਪੈਣਾ, ਤੇ ਫਿਰ ਗੱਲ ਇਹ ਖਰਾਬ ਹੋਊ ਕੰਮ। ਫਿਰ ਪਿੰਡ ਦੇ ਲੀਡਰਾਂ 'ਚ ਆਪਸ ਵਿੱਚ ਪਿੰਡ 'ਚ ਵੀ ਇਹ ਵਿਰੋਧਤਾ ਪਊਗੀ ਗੱਲ ਦੀ, ਕਿਉਂ ਪਿੰਡ ਦੇ ਲੀਡਰਾਂ ਨੇ ਜਿਹੜੇ ਪਾਰਟੀ ਨਾਲ ਜੁੜੇ ਹੁੰਦੇ ਆ ਉਹਨਾਂ ਨੇ ਕਹਿਣਾ ਆਪਦੇ ਲੀਡਰ ਦੇ ਪੱਖ ਦੀ ਗੱਲ ਕਰਨੀ ਆ, ਜਥੇਬੰਦੀ ਨੇ ਆਪਦਾ ਨਾਅਰੇਬਾਜ਼ੀ ਕਰਨੀ ਆ ਜਾਂ ਦਲੀਲਬਾਜ਼ੀ ਗੱਲਬਾਤ, ਤੇ ਫਿਰ ਇਹ ਪਿੰਡ ਦੇ ਵਿੱਚ ਇਹੋ ਜਿਹੀਆਂ ਗੱਲਾਂ ਦੇ ਵਿਗਾੜ ਪੈਂਦੇ ਆ। ਤੇ ਐਡਾ ਕਮਲਾ ਕੋਈ ਨਹੀਂ ਹੁੰਦਾ ਜਿਹੜਾ ਤੁਹਾਨੂੰ ਕੋਈ ਤੁਹਾਡੀ ਬਦਨਾਮੀ ਕਰੇ ਜਾਂ ਤੁਹਾਡੇ 'ਤੇ ਕੋਈ ਸਵਾਲ ਗਲਤ ਚੱਕੇ।
ਤੁਸੀਂ ਚੋਰੀ ਦੀ ਪੁਲਿਸ ਰਿਪੋਰਟ ਨਹੀਂ ਲਿਖਾ ਸਕਦੇ, ਸਾਨੂੰ ਫੜ ਕੇ ਜੇਲ੍ਹ ਦੇ ਵਿੱਚ ਕਰਤਾ।
ਤੁਸੀਂ ਆਪਦੇ ਸਵਾਲਾਂ ਦੇ ਜਵਾਬ ਸਹੀ ਦਿਓ। ਐਂ ਤਾਂ ਪ੍ਰਸ਼ਾਸਨ ਦੇ ਨਾਲ ਆ ਕੇ ਵੀ ਤੁਸੀਂ ਫੇਰ ਵੀ ਲੁਕ ਲੁਕ ਭੱਜਣਾ, ਫੇਰ ਤਾਂ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਵੀ ਇਹ ਬਦਲਾਅ ਬਦਲੂ ਹੋਏ ਨਹੀਂ, ਨਾ ਇਹ ਬਦਲਾਅ ਵਾਲੀਆਂ ਗੱਲਾਂ।
2-3 ਦਿਨ ਤੇ 4 ਰਾਤਾਂ ਅਸੀਂ ਲਾ ਕੇ ਜੇਲ੍ਹ ਦੇ ਵਿੱਚੋਂ ਆਏ ਆ, ਕਿਉਂਕਿ ਚਿੱਟੇ ਵਾਲਿਆਂ ਨੂੰ ਨਹੀਂ ਫੜਨਾ, ਗੋਲੀਆਂ ਵੇਚਣ ਵਾਲੇ ਨੂੰ ਨਹੀਂ ਫੜਨਾ। ਇੱਕ ਜੇ ਥਾਣੇ 'ਚ ਰਿਪੋਰਟ ਲਿਖਾਉਣ ਜਾਂਦਾ ਚੋਰੀ ਦੀ, ਉਹਨੂੰ ਫੜ ਕੇ ਪੁਲਿਸ ਨੂੰ ਆਰਡਰ ਦਿੱਤਾ ਵੀ ਅੰਦਰ ਕਰ ਦਿਓ। ਚੋਰਾਂ ਨੂੰ ਖੁਦ ਦੇ ਦਿਓ, ਕੱਢ ਦੇ ਚੋਰੀਆਂ, ਡੱਕ ਕੇ ਚੋਰੀਆਂ ਕਰਨ ਦੇ ਸਰਕਾਰ ਦਾ।
ਤੁਸੀਂ ਹਿੱਕ ਠੋਕ ਕੇ ਕਿਸਾਨਾਂ ਦੇ ਜਵਾਕ ਆ, ਕਿਸਾਨਾਂ ਦੇ ਮੁੰਡੇ ਆ,
ਇਹ ਸਰਕਾਰ ਦੀ ਵੀਰੀ ਆ। ਇਹ ਸਰਕਾਰ ਨੂੰ ਅਸੀਂ ਗੱਲ ਪੁੱਛਣੀ ਚਾਹੁੰਦੇ ਆ ਵੀ ਤੁਸੀਂ ਚੋਰਾਂ ਨਾਲ ਖੜੇ ਆ ਕਿ ਜਿਆਦਾ ਭਲੇ ਮਾਨਸ ਲੋਕ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਕੰਮ ਕਰਨ ਵਾਲੇ ਖੇਤੀ ਦੇ ਕਿਸਾਨਾਂ, ਉਹਨਾਂ ਨਾਲ ਖੜੇ ਆ।
ਤੁਸੀਂ ਹਿੱਕ ਠੋਕ ਕੇ ਜਵਾਬ ਦਿਓ ਗੱਲਾਂ ਦੇ। ਤੇ ਜੇ ਤੁਸੀਂ ਵੀ ਅਕਾਲੀਆਂ ਵਾਂਗੂ, ਕਾਂਗਰਸੀਆਂ ਵਾਂਗੂ ਰਾਜਨੀਤੀਆਂ ਹੀ ਕਰਨੀਆਂ, ਫਿਰ ਚਲੋ ਸਟੇਜਾਂ 'ਤੇ ਚੁਟਕਲੇ ਗੱਪ ਸੜੱਪ ਚੱਲਦੀ ਆ ਯਾਰ।
ਇਹ ਸਰਕਾਰ ਦੀ ਇਹ ਵੀਰੀ ਹੈ। ਅਸੀਂ ਇਹ ਵੀਰੀ ਤੇ ਅਸੀਂ ਜਾ ਰਹੇ ਸੀਗੇ ਘਨੌਰੀ ਬਾਰਡਰ, ਪੁਲਿਸ ਵਾਲੇ ਨੇ ਰੋਕਿਆ, ਰਾਤ ਨੂੰ ਫੜ ਵੀ ਸਾਡਾ ਇੰਨੇ ਪੈਸੇ ਦਾ ਸਮਾਨ, ਸਾਡੇ ਮੰਜੇ, ਬਿਸਤਰੇ, ਸਿਲੰਡਰ, ਆਟਾ, ਦਾਲ, ਹੋਰ ਬਹੁਤ ਸਮਾਨ
ਫਿਰ ਤੁਸੀਂ ਐਂ ਨਾ ਕਹੋ ਵੀ ਕੱਟੜ ਇਮਾਨਦਾਰ ਆ ਅਸੀਂ। ਫਿਰ ਤੁਸੀਂ ਇਸ ਗੱਲ ਨੂੰ ਵੀ ਮੰਨ ਜਾਓ ਵੀ ਬਾਈ ਅਸੀਂ ਤਾਂ ਆਪਦੀ ਰਾਜਨੀਤੀ ਆ, ਮੋਦੀ ਵਾਂਗੂ ਜੁਮਲਾ ਹੀ ਆ ਇਹ।
ਚੋਰੀ ਹੋ ਗਿਆ ਤੇ ਪੁਲਿਸ ਨੇ ਸਾਨੂੰ ਕਿਹਾ ਨਾਲ ਫੜ ਕੇ ਅੰਦਰ ਕਰਤਾ, ਜੇਲ੍ਹ 'ਚ ਭੇਜਤਾ।
ਫਿਰ ਤੁਸੀਂ ਜੁਮਲੇ ਦੇ ਤੌਰ 'ਤੇ ਰੱਖੋ, ਜਿਵੇਂ ਮੋਦੀ ਨੇ ਕਿਹਾ ਸੀ ਉਹਦਾ ਜੁਮਲਾ ਸੀ।
ਆਂਹਦੇ ਤੁਸੀਂ ਚੋਰੀ ਦੀ ਰਾਤ ਨਹੀਂ ਲਿਖਾ ਸਕਦੇ।
ਅਤੇ
ਅਸੀਂ ਬਲਕਾਰ ਸਿੰਘ ਸਿੱਧੂ ਨੂੰ ਇਹੀ ਗੱਲ ਪੁੱਛਣੀ ਚਾਹੁੰਦੇ ਸੀ ਵੀ ਕੀ ਇਹ ਤੇਰੇ ਕੋਲ ਕੀ ਕਾਨੂੰਨ ਹੈ ਜਾਂ ਪੁਲਿਸ ਕੋਲੇ ਕੀ ਕਾਨੂੰਨ ਹੈ ਵੀ ਪੁਲਿਸ ਰਾਤ ਨਾ ਲਿਖੇ ਤੇ ਪਰ ਰਾਤ ਨੂੰ ਲਿਖਾਉਣ ਵਾਲੇ ਨੂੰ ਅੰਦਰ ਕਰ ਦਿਓ ਤੇ ਚੋਰ ਨੂੰ ਪਨਾਹ ਦੇ ਦਿਓ, ਜਾਂ ਸਰਕਾਰ ਕਹੇ ਵੀ ਅਸੀਂ ਚੋਰਾਂ ਨੂੰ ਪਨਾਹ ਦਿੰਦੇ ਆ ਤੇ ਜਿਹੜਾ ਰਾਤ ਨੂੰ ਲਿਖਾਉਣਾ ਹੁੰਦਾ ਉਹਨੂੰ ਫੜ ਕੇ ਅਸੀਂ ਅੰਦਰ ਕਰਦੇ ਆ।
ਆਹੀ ਬੇਨਤੀਆਂ ਸੀ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਅਤੇ ਇੱਧਰ ਜਥੇਬੰਦੀਆਂ ਨੇ ਆਪਦਾ ਜਿਹੜਾ ਨਾਅਰੇਬਾਜ਼ੀ ਠੋਕ ਕੇ ਕਰੀ ਆ। ਉਹਨਾਂ ਦੇ ਵੀ ਮਨ 'ਚ ਗੁੱਸਾ ਸੀਗਾ। ਉਹਨਾਂ ਦੀਆਂ ਜਿਹੜੀਆਂ ਸ਼ੰਭੂ ਬਾਰਡਰ ਦੇ ਉੱਤੇ ਚੋਰੀ ਹੋਈਆਂ ਸੀ ਟਰਾਲੀਆਂ, ਟਰੈਕਟਰ, ਹੋਰ ਫਰਿੱਜਾਂ, ਕੂਲਰ, ਆਟਾ, ਗੰਢੇ, ਗੁੜ, ਚਾਹ, ਜੋ ਵੀ ਕੁਛ ਹਰ, ਅਤੇ ਉਹ ਆਪਦਾ ਥਾਣੇ ਦਾ ਘਿਰਾਓ ਕਰਨਾ ਸੀ ਉਹਨਾਂ ਨੇ 3 ਘੰਟਿਆਂ ਦੀ ਖਾਤਰ।
ਅਸੀਂ ਫਿਰ ਚੋਰਾਂ ਦੇ ਨਾਲ ਰਹਿ ਗਏ ਜਾਂ ਅਸੀਂ ਕਿਸਾਨਾਂ ਨਾਲ ਰਹਿ ਗਏ? ਅਸੀਂ ਇਹ ਗੱਲ ਸੋਚ ਕੇ ਫੈਸਲਾ ਲਵਾਂਗੇ ਵੀ ਚੋਰਾਂ ਦੀ ਮਦਦ ਕਰਨੀ ਹੈ ਜਾਂ ਅਸੀਂ ਭਲੇ ਮਾਨਸ ਕਿਸਾਨਾਂ ਦੀ ਮਦਦ ਕਰਨੀ ਹੈ। ਜਾਂ ਸਾਡਾ ਹੁਣ ਕਹਿੰਦੇ ਆ ਪਾਣੀ, ਪਾਣੀ ਦਾ ਕੀ ਮੁੱਦਾ? ਇਹਦਾ 20 ਸਰਕਾਰਾਂ ਲੰਘ ਗਈਆਂ।
3 ਘੰਟਿਆਂ ਦੀ ਖਾਤਰ ਜਿਹੜਾ ਥਾਣੇ ਦਾ ਘਿਰਾਓ ਕਰਨਾ ਸੀ, ਅਤੇ ਇਹਨਾਂ ਨੇ ਰਾਹ ਦੇ ਵਿੱਚ ਉਹ ਚੱਕ ਕੇ ਅਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ 42 ਬੰਦੇ ਆਪਣੀ ਬਠਿੰਡਾ ਜੇਲ੍ਹ ਦੇ ਵਿੱਚ ਲੈ ਆਏ ਅਤੇ ਉਹ 5-6 ਦਿਨ ਜੇਲ੍ਹ 'ਚ ਰੱਖੇ।
ਇਹ ਜਥੇਬੰਦੀਆਂ ਨੇ 40 ਸਾਲ ਪਹਿਲਾਂ, ਉਦੋਂ ਕਿੱਥੇ ਸੀ ਭਗਵੰਤ ਮਾਨ? ਜੰਮਿਆ ਨਹੀਂ ਸੀਗਾ। ਜਦੋਂ ਅਸੀਂ ਪਾਣੀ ਰੋਕ ਕੇ ਰੱਖਿਆ 40 ਸਾਲ ਪਹਿਲਾਂ ਸਾਡੇ ਜਥੇਬੰਦੀਆਂ ਨੇ, ਉਦੋਂ ਕਿੱਥੇ ਸੀ ਬਲਕਾਰ? ਕਿੱਥੇ ਸੀ ਇਹ? ਇਹ ਝੂਠ ਮਾਰਦੇ ਆ। ਇਹ ਕਹਿੰਦੇ ਸੀ ਗ੍ਰਾਂਟ ਦਿੱਤੀ 9 ਲੱਖ ਰੁਪਈਆ।
ਇੱਕ ਤਾਂ ਉਹਨਾਂ ਨੇ ਉਹ ਸਵਾਲ ਪੁੱਛਣਾ ਸੀ ਵੀ ਭਾਈ ਦੱਸੋ ਵੀ ਸਾਡੀ ਗਲਤੀ ਕੀ ਸੀ, ਵੀ ਜੇ ਕੋਈ ਚੋਰੀ ਦਾ ਪਰਚਾ
ਇਹ ਹੱਕ ਬਣਦਾ ਸਰਕਾਰ ਦਾ, ਸਰਕਾਰਾਂ ਕੰਮ ਕਰਦੀਆਂ। ਬਟ ਇਹ ਤਾਂ ਮੋਦੀ ਨੇ ਕਿੰਨੀਆਂ ਕਿੰਨੀਆਂ ਏਅਰਪੋਰਟ ਸੜਕਾਂ ਬਣਾ ਦਿੱਤੀਆਂ, ਫਿਰ ਉਹਨੂੰ ਸਲਾਹ ਕੇ
ਕੀ ਅਸੀਂ ਦਰਜ ਨਹੀਂ ਕਰਾ ਸਕਦੇ, ਚੋਰੀ ਦੀ ਰਪਟ ਅਸੀਂ ਲਿਖਾ ਨਹੀਂ ਸਕਦੇ, ਵੀ ਚੋਰੀ ਦੀ ਰਪਟ ਲਿਖਾਉਣ ਲਈ ਸਾਨੂੰ ਥਾਣੇ ਦੇ ਮੂਹਰੇ ਜਾ ਕੇ ਜੇ ਧਰਨਾ ਮੁਜ਼ਾਹਰਾ ਕਰਨਾ ਪਿਆ ਤਾਂ ਅਸੀਂ ਕਰਾਂਗੇ।
ਅਸੀਂ ਸਾਨੂੰ ਕੋਈ ਮਸਲਾ ਨਹੀਂ, ਗ੍ਰਾਂਟ ਦੇਣੀ ਆ ਦਿਓ, ਪਿੰਡ ਦਾ ਵਿਕਾਸ ਕਰਨਾ ਸਾਡਾ ਹੱਕ ਬਣਦਾ, ਨਸ਼ਾ ਵਿਰੁੱਧ ਲੜਨਾ ਸਰਕਾਰ ਦਾ ਹੱਕ ਬਣਦਾ। ਅਸੀਂ ਨਸ਼ੇ ਦੇ ਨਾਲ ਹੈ। ਜੇ ਨਸ਼ਾ ਚੋਰੀ, ਜੇ ਚੋਰੀਆਂ ਬੰਦ ਹੋਣਗੀਆਂ ਤਾਂ ਨਸ਼ਾ ਫੇਰ ਬੰਦ ਹੋਊਗਾ, ਨਹੀਂ ਉਹਨਾਂ ਚਿਰ ਹੋਣਾ ਨਹੀਂ।
ਅਤੇ ਚੋਰੀ ਦੀ ਰਪਟ ਲਿਖਾਉਣ ਦੀ ਖਾਤਰ ਜੇਲ੍ਹ ਕੱਟਣੀ ਪਈ ਆ ਉਹ ਕਹਿੰਦੇ ਸਾਨੂੰ।
ਸਾਡਾ ਜਿਹੜਾ ਘਨੌਰੀ ਬਾਰਡਰ ਤੇ ਲੱਖਾਂ ਰੁਪਇਆ ਸਮਾਨ ਚੋਰੀ ਕਰਿਆ, ਜਾਂ ਤਾਂ ਸਰਕਾਰ ਭਰਵਾਈ ਕਰ ਦਿਓ ਜਾਂ ਕਿਹੜੇ ਚੋਰਾਂ ਨੇ ਕਰਿਆ ਉਹਨਾਂ ਨੂੰ ਭਰਵਾਈ ਕਰਾ ਦਿਓ।
ਇਹ ਉਹਨਾਂ ਦਾ ਗੁੱਸਾ ਵੀ ਜਾਇਜ਼ ਆ। ਅਤੇ ਦੋਸਤੋ, ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇੰਨੀ ਕੁ ਹਿੰਮਤ ਰੱਖੋ, ਸੱਚੀ ਨੂੰ ਸੱਚੀ ਗੱਲ ਕਹਿਣ ਦੀ, ਝੂਠੀ ਨੂੰ ਝੂਠੀ।
ਇਹ ਵੀ ਬਲਕਾਰ ਸਿੰਘ ਸਿੱਧੂ ਅਸੀਂ ਮੰਗ ਪੱਤਰ ਅੱਜ ਵੀ ਦੇਣਾ ਸੀ, ਕੱਲ੍ਹ ਭਗਤ ਵੀ ਦੇਣਾ ਸੀ, ਭਗਤ ਵੀ ਭੱਜਿਆ, ਅੱਜ ਵੀ ਭਗਤ ਅਸੀਂ ਸਾਡੇ ਨਹੀਂ ਗੱਲ ਕਰਦੇ।
ਜਿੱਥੇ ਜਥੇਬੰਦੀ ਗਲਤ ਆ, ਉੱਥੇ ਜਥੇਬੰਦੀ ਨੂੰ ਠੋਕ ਕੇ ਕਹੋ ਵੀ ਤੁਸੀਂ ਆਹ ਗੱਲ 'ਤੇ ਗਲਤ ਆ।
ਅਸੀਂ ਵਿਰੋਧ ਕਰਾਂਗੇ, ਕਿਤੇ ਫੇਰ ਆਇਆ ਉਹਦੇ ਡਟ ਕੇ ਕਰਾਂਗੇ, ਕੋਈ ਗੱਲ ਨਹੀਂ। ਅਸੀਂ ਹੋਈ ਗੱਲ ਦਾ ਵਿਸ਼ਵਾਸ ਦਿੰਦੇ ਹਾਂ।
ਜਿੱਥੇ ਕੋਈ ਲੀਡਰ ਗਲਤ ਆ, ਉੱਥੇ ਠੋਕ ਕੇ ਕਹੋ ਲੀਡਰ ਨੂੰ ਵੀ ਵੀ ਭਾਈ ਤੇਰੀ ਇਹ ਵੱਡੀ ਗਲਤੀ ਆ, ਤੂੰ ਗਲਤ ਆ ਇਸ ਗੱਲ 'ਚ।
ਅੱਜ ਅਸੀਂ ਪੰਚਾਇਤ ਤੇ ਭਰੋਸਾ ਕਰ ਰਹੇ ਹਾਂ, ਅਸੀਂ ਕਿਤੇ ਫੇਰ ਆਇਆ ਉਹਦੇ ਅਸੀਂ ਡਟ ਕੇ ਪੂਰਾ ਬਲਕਾਰ ਸਿੱਧੂ ਦਾ ਡਟ ਕੇ ਪੂਰਾ ਮੁਕਾਬਲਾ ਕਰਾਂਗੇ। ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਅਤੇ ਆਹ ਆਪਾਂ
ਜਿਵੇਂ ਸਾਡੇ ਨਾਲ ਕਿਰਿਆ ਵਾਲੇ ਕੱਪੜੇ ਪਾੜੇ ਸਾਡੇ ਕਿਸਾਨਾਂ ਦੇ ਉੱਤੇ, ਅਸੀਂ ਉਹਨੇ ਕੱਪੜੇ ਵੀ ਪਾੜਾਂਗੇ।
ਸ਼ਰੇਆਮ ਆਪਣੇ ਪਿੰਡ ਦੇ ਲੀਡਰਾਂ ਨੂੰ ਇਹ ਗੱਲ ਕਹਿੰਦੇ ਆ ਵੀ ਇਹ ਬਹੁਤ ਵੱਡੀ ਤੁਹਾਡੀ ਵੀ ਗਲਤੀ ਆ ਅਤੇ MLA ਦੀ ਵੀ ਬਹੁਤ ਵੱਡੀ ਗਲਤੀ ਆ।
ਨਹੀਂ ਅੱਜ ਕੱਲ੍ਹ ਐਲਾਨ ਕਰਤਾ ਐਮਐਲਏ ਨੂੰ, ਜਿਵੇਂ ਹੋਇਆ ਉਵੇਂ ਕਰਾਂਗੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜ਼ਰੂਰ ਇਹਨਾਂ ਨੂੰ 2 ਮਿੰਟ ਮਿਲ ਕੇ ਇਹਨਾਂ ਦੀਆਂ ਗੱਲਬਾਤ ਸੁਣ ਕੇ ਅਤੇ ਫਿਰ ਤੁਸੀਂ ਜਾਣਾ ਸੀ।
ਟਰਾਲੀ ਚੋਰ ਮੁਰਦਾਬਾਦ,
ਅਤੇ ਇਹ ਤੁਹਾਨੂੰ ਭੁਲੇਖਾ ਵੀ ਇਹਦਾ ਜਿਵੇਂ ਕਹਿੰਦੇ ਹੁੰਦੇ ਨਾ ਡੂਮਣਾ ਸਹਿਣ ਵਾਲੀ ਗੱਲ ਆ।
ਸਿਲੰਡਰ ਚੋਰ ਮੁਰਦਾਬਾਦ, ਟੈਂਪੂ ਚੋਰ ਮੁਰਦਾਬਾਦ।
ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਇਹ ਕਾਫਲਾ ਵੱਧਦਾ ਜਾਣਾ ਤੇ ਡੂਮਣੇ 'ਚ ਡਲਾ ਮਾਰਨ ਵਾਲੀ ਗੱਲ ਆ।
ਕੋਈ ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ। ਇਸ ਪ੍ਰਸ਼ਾਸਨ ਨੇ ਰਲ ਮਿਲ ਕੇ ਉੱਥੋਂ ਇਹੋ ਜਿਹੀਆਂ ਚੋਰੀਆਂ ਕਰੀਆਂ, ਕੋਈ ਢੱਬ 'ਚ ਟੰਗਣ ਵਾਲੀ ਚੀਜ਼ ਨਹੀਂ ਹੁੰਦੀ ਜਿਹੜੀਆਂ ਇਹਨਾਂ ਨੇ ਚੱਕੀਆਂ।
ਤੇ ਹੁਣ ਕੰਮ ਦੀ ਰੁੱਤ ਕਰਕੇ ਚਲੋ ਬੰਦੇ ਥੋੜ੍ਹੇ ਸੀਗੇ, ਤੇ ਜਦੋਂ ਇਹ ਟਾਰਗੇਟ ਬਣਾ ਲਿਆ ਵੀ ਆਪਾਂ ਇਹਨਾਂ ਨੂੰ ਘੇਰਨਾ ਹੀ ਆ, ਫਿਰ
ਉੱਥੋਂ ਸਿਲੰਡਰ, ਭੱਠੀਆਂ ਜੋ ਵੀ ਇਹਨਾਂ ਦੇ ਹੱਥ ਲੱਗਿਆ ਉੱਥੋਂ ਲੈ ਕੇ ਆਇਆ।
ਹੈਂਡ ਹੋ ਜਾਂਦੀ ਹੈ ਗੱਲ ਦੀ।
2.5 ਤੋਂ 3 ਲੱਖ ਦਾ ਮੇਰੇ ਵਿਭਾਗ ਦਾ ਨੁਕਸਾਨ ਹੋਇਆ।
ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।
ਅੱਜ ਉਹਨਾਂ ਦਾ ਫਿਰ ਇਸ ਤਰ੍ਹਾਂ ਦਾ ਸਾਰੇ ਰਾਹ ਰੋਕਾਂਗੇ, ਇਸ ਤਰ੍ਹਾਂ ਨਹੀਂ ਅਸੀਂ ਚੱਲਣ ਦੇਣਾ, ਕਿਉਂਕਿ ਜਿਹੜਾ ਚੋਰ ਭਗਵੰਤ ਮਾਨ ਦੇ ਚਮਚੇ ਮੁਰਦਾਬਾਦ, ਭਗਵੰਤ ਮਾਨ ਦੇ ਚਮਚੇ ਮੁਰਦਾਬਾਦ, ਮੁਰਦਾਬਾਦ। ਇਸ ਤਰ੍ਹਾਂ ਬਾਹਲੀ ਚਮਚਾਗਿਰੀ ਕਰੀ ਮਾੜੀ ਹੁੰਦੀ ਹੈ, ਕਿਉਂਕਿ ਇਹ ਸਰਕਾਰ ਹਮੇਸ਼ਾ ਨਹੀਂ ਰਹਿੰਦੀ ਹੁੰਦੀ ਕਿ ਜ਼ਿਆਦਾ ਨਹੀਂ ਇਹਨਾਂ ਦਾ, ਕਿਉਂਕਿ ਇਹਨਾਂ ਦੀ ਤਾਂ ਬਾਂਹ ਨੂੰ ਵੱਡਾ ਦਿੰਦਾ ਹੁੰਦਾ, ਇਹਨਾਂ ਦੇ ਕੋਈ ਵੱਸ ਦੀ ਗੱਲ ਨਹੀਂ, ਇਹਨਾਂ ਦੇ ਕਰਨਾ ਹੀ ਹੈ ਜਦੋਂ ਉੱਤੋਂ ਆਰਡਰ ਆਉਂਦਾ ਹੈ। ਪਰ ਜਿਹੜਾ ਅੱਜ ਮੌਕੇ ਦਾ ਪ੍ਰਬੰਧਕ ਹੈ, ਮੌਕੇ ਦਾ ਜ਼ਿੰਮੇਵਾਰ ਹੈ, ਉਹ ਵੀ ਇਸ ਤਰ੍ਹਾਂ ਚੋਰਾਂ ਨੂੰ ਭੱਜਦਾ ਯਾਰ, ਫਿਰ ਉਹਦੇ 'ਚ ਕਮੀ ਹੋ ਸਕਦੀ ਹੈ ਕੁਛ, ਆਏ ਥੋੜੀ ਹੈ। ਉਹ ਜਿਹੜਾ ਲੋਕਾਂ ਦੇ ਵਿੱਚ ਨਹੀਂ ਖੜ ਸਕਦਾ, ਉਹਦੇ ਵਿੱਚ ਕੋਈ ਕਮੀ ਹੈ। ਅਸੀਂ ਸਾਡੇ 'ਚ ਕਮੀ ਕੱਢ ਕੇ ਵਿਖਾਵੇ ਆ ਖੜੇ ਹਾਂ, ਕਿਉਂਕਿ ਉਂਗਲ ਖੜੀ ਆ ਕਰੀ ਹੈ ਤਾਂ ਹੀ ਹੈ, ਇੱਥੇ ਰੱਖਾਂਗੇ ਕਿ ਜਵਾਬ ਇਹਨਾਂ ਨੂੰ ਦੇਣਾ ਹੀ ਨਹੀਂ ਆਇਆ ਯਾਰ। ਅੱਜ ਤੱਕ ਕਿਸੇ ਸਵਾਲ ਜਵਾਬ ਤੋਂ ਅਸੀਂ ਭੱਜੇ ਹੋਗੇ, ਇਹਨਾਂ ਨੂੰ ਅੱਜ ਸਵਾਲ ਜਵਾਬ ਦੇਣਾ ਹੀ ਨਹੀਂ ਆਇਆ ਕੋਈ। ਇਹਨਾਂ ਨੂੰ ਕੋਈ ਅਸੀਂ ਕੋਈ ਆਏ ਨਹੀਂ ਸੀਗਾ ਕੋਈ ਡਾਂਗ ਮਾਰਦੇ। ਅਸੀਂ ਇਹਨਾਂ ਨੂੰ ਇਹੀ ਪੁੱਛਣਾ ਸੀ ਭਾਈ ਵੀ ਜਿਹੜਾ ਸਾਡੇ ਪਿੰਡ ਦੇ ਵਿੱਚ ਨੁਕਸਾਨ ਹੋਇਆ, ਜਿਵੇਂ ਕਿ ਚੱਕਰਵਰਤੀ ਤੂਫਾਨ ਦੇ ਨਾਲ, ਉਹ ਬੰਦੇ ਆ ਖੜਿਆ ਇੱਥੇ, ਬੰਦਾ ਬਾਹਰ ਖੜਾ ਹੋਵੇ ਛੇ ਗਲੀ ਤੋਂ, ਜਿਹੜੇ ਬੰਦੇ ਨੂੰ 6000 ਰੁਪਇਆ ਤੇ 4000 ਰੁਪਇਆ ਉਹਦਾ ਉੱਥੇ ਜਾਣ ਤੇ ਖਰਚਾ ਹੋਇਆ ਉਹ ਬਠਿੰਡੇ ਗੇੜੇ ਲਾਉਣ ਤੇ, ਤੇ 6000 ਰੁਪਇਆ ਉਹਨੂੰ ਪਾ ਕੇ ਯਾਰ ਉਹਨੂੰ ਬੇਸ਼ਰਮੀ ਦਿੰਦੇ ਆ ਵੀ ਯਾਰ ਆਹ ਦੇ ਰਹੇ ਅਸੀਂ 6000 ਦਿੱਤਾ ਉਹਨੂੰ, ਤੂੰ ਇਹਨਾਂ ਆਪਣਾ ਨਿਆਂ ਪਰ ਕੰਮ ਚੱਲਦਾ ਕਰ ਤੇ ਉਹਦੀ ਫੋਟੋ ਭੇਜ, ਫਿਰ ਤੈਨੂੰ ਭੇਜ ਦਿਆਂਗੇ। 6000 ਨਾਲ ਨਿਆਂ ਭਰਨੀਆਂ। ਇਹ ਪੁੱਛਣਾ ਸੀ ਅਸੀਂ ਉਹਨੂੰ ਵੀ ਭਾਈ ਇਹ ਕਿਉਂ ਇਹ ਇਹੋ ਜਿਹਾ ਕੁਛ ਕਰ ਰਿਹਾ ਹੈ? ਇਹ ਤਾਂ ਯਾਰ ਕੋਈ ਸਵਾਲ ਦਾ ਜਵਾਬ ਨਹੀਂ ਹੋਇਆ ਕਿ ਭਾਜੋ ਆਪਾਂ ਲੰਘ ਜਾਓ ਹੋਰ ਚੋਰ ਮੋਰੀਆਂ ਥਣੀ।